ਰਜਿਸਟਰੀਆਂ ਨੂੰ ਲੈ ਕੇ ਸੀਐਮ ਮਾਨ ਨੇ ਵੱਡਾ ਐਲਾਨ ਕਰ ਦਿੱਤਾ ਹੈ। ਪੰਜਾਬ ਦੇ ਵਿੱਚ ਹੁਣ ਵੀਹ ਮਿੰਟਾਂ ਦੇ ਵਿੱਚ ਰਜਿਸਟਰੀਆਂ ਹੋ ਜਾਣਗੀਆਂ। ਇਸ ਤੋਂ ਇਲਾਵਾ ਲੋਕ ਘਰ ਬੈਠੇ ਵੀ ਰਜਿਸਟਰੀਆਂ ਕਰਵਾ ਸਕਦੇ ਨੇ। ਦੱਸ ਦਈਏ ਕਿ ਜੇਕਰ ਕੋਈ ਨਿਰਧਾਰਿਤ ਰਕਮ ਤੋਂ ਵੱਧ ਰਕਮ ਮੰਗ ਰਿਹਾ ਤਾਂ ਉਸ ਦੀ ਸ਼ਿਕਾਇਤ ਵਿਰੁੱਧ ਤੁਸੀਂ ਕਾਰਵਾਈ ਵੀ ਕਰਵਾ ਸਕਦੇ ਹੋ। ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਫਤਿਹਗੜ੍ਹ ਸਾਹਿਬ ਵਿੱਚ ਈਜ਼ੀ ਰਜਿਸਟਰੀ ਸਿਸਟਮ ਦੀ ਸ਼ੁਰੂਆਤ ਕਰਦੇ ਹੋਏ ਗੱਲਾਂ ਆਖੀਆਂ ਨੇ। ਉਹਨਾਂ ਨੇ ਕਿਹਾ ਕਿ ਪਹਿਲਾਂ ਲੋਕਾਂ ਨੂੰ ਰਜਿਸਟਰੀ ਲਈ ਲੰਬਾ ਸਮਾਂ ਇੰਤਜ਼ਾਰ ਕਰਨਾ ਪੈਂਦਾ ਸੀ, ਪਰ ਹੁਣ ਉਹਨਾਂ ਨੂੰ ਕੋਈ ਇੰਤਜ਼ਾਰ ਨਹੀਂ ਕਰਨਾ ਪਏਗਾ। ਉਹਨਾਂ ਨੂੰ ਟੋਕਨ ਜਿਹੜੇ ਦਿੱਤੇ ਜਾਣਗੇ ਤੇ ਇੱਕ ਨਿਰਧਾਰਿਤ ਉਹਨਾਂ ਨੂੰ ਸਮਾਂ ਵੀ ਜਿਹੜਾ ਦੱਸ ਦਿੱਤਾ ਜਾਵੇਗਾ। ਉੱਥੇ ਦੱਸ ਦਈਏ ਕਿ ਹੁਣ ਸੀਐਮ ਮਾਨ ਨੇ ਵੀ ਆਖਿਆ ਕਿ ਜੇਕਰ ਕੋਈ ਚਾਹੇ ਤਾਂ ਸਰਕਾਰੀ ਕਰਮਚਾਰੀ ਰਜਿਸਟਰੀ ਪੂਰੀ ਕਰਨ ਲਈ ਉਹਨਾਂ ਦੇ ਘਰ ਮਸ਼ੀਨ ਲੈ ਕੇ ਵੀ ਆ ਸਕਦਾ ਹੈ। ਮੋਹਾਲੀ ਤੋਂ ਇਸ ਦੀ ਸ਼ੁਰੂਆਤ ਫਤਿਹਗੜ੍ਹ ਸਾਹਿਬ ਦੇ ਵਿੱਚ ਕੀਤੀ ਗਈ ਹੈ। ਇਸ ਤੋਂ ਇਲਾਵਾ ਇਸ ਨੂੰ ਪੂਰੇ ਸੂਬੇ ਭਰ ਦੇ ਵਿੱਚ ਲਾਗੂ ਕਰ ਦਿੱਤਾ ਜਾਵੇਗਾ। ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਪਹਿਲਾਂ ਤਾਂ ਲੋਗਿਨ ਇੱਕ ਲਿੰਕ ਨੂੰ ਕੀਤਾ ਜਾਏਗਾ, ਆਨਲਾਈਨ ਰਜਿਸਟਰੀ ਸਟਾਲ ਜਿਹੜਾ ਬੁੱਕ ਕੀਤਾ ਜਾਏਗਾ, ਜਿਸ ਦੇ ਵਿੱਚ ਖਰੀਦਦਾਰ ਤੇ ਵੇਚਣ ਵਾਲੇ ਬਾਰੇ ਜਾਣਕਾਰੀ ਜਿਹੜੀ ਸਾਂਝੀ ਕੀਤੀ ਜਾਏਗੀ। ਇਸ ਤੋਂ ਇਲਾਵਾ ਜਾਇਦਾਦ ਦੇ ਪੂਰੇ ਵੇਰਵੇ ਦਰਜ ਕੀਤੇ ਜਾਣਗੇ, ਜਿਵੇਂ ਕਿ ਜਾਇਦਾਦ ਦੀ ਕਿਸਮ, ਖਸਕਾ ਨੰਬਰ ਤੇ ਪਤਾ ਜਾਂ ਖੇਤਰ। ਉੱਥੇ ਦੱਸ ਦਈਏ ਕਿ Aadhaar card, PAN card, sale detail, ਫੋਟੋਆਂ, ਬਿਜਲੀ ਬਿੱਲ ਤੇ ਹੋਰ ਵੀ ਦਸਤਾਵੇਜ਼ ਜਿਹੜੇ ਪੋਰਟਲ ਦੇ ਵਿੱਚ ਅਪਲੋਡ ਕੀਤੇ ਜਾਣਗੇ, ਜਿਸ ਤੋਂ ਬਾਅਦ ਇਹ ਸਾਰੀ ਫਾਰਮੈਲਿਟੀਜ਼ ਕਰਨ ਤੋਂ ਬਾਅਦ ਇਸ ਦੇ ਵਿੱਚ ਰਜਿਸਟਰੀ ਹੋ ਜਾਵੇਗੀ। ਉੱਥੇ ਦੱਸ ਦਈਏ ਉਹਨਾਂ ਨੇ ਕਿਹਾ ਕਿ ਪੋਰਟਲ ਤੇ ਇੱਕ ਆਟੋ ਡਾਟਾ ਡਾਟਾ ਜਿਹੜਾ ਸੇਫ ਤਿਆਰ ਕੀਤਾ ਜਾਂਦਾ, ਜਿਸ ਨੂੰ ਲੋੜ ਪੈਣ ਤੇ ਸੋਧਿਤ ਵੀ ਕੀਤਾ ਜਾ ਸਕਦਾ ਤੇ ਅੰਤਿਮ ਰੂਪ ਇਸ ਨੂੰ ਦਿੱਤਾ ਜਾਏਗਾ। ਉੱਥੇ ਦੱਸ ਦਈਏ ਕਿ ਹੁਣ ਸੀਐਮ ਮਾਨ ਨੇ ਜਿਹੜਾ ਇਹਨਾਂ ਦਸਤਾਵੇਜ਼ਾਂ ਨੂੰ ਮਨਜ਼ੂਰੀ ਜੇ ਦੇ ਦਿੱਤੀ ਹੈ। ਉੱਥੇ ਦੱਸ ਦਈਏ ਕਿ ਸੀਐਮ ਮਾਨ ਦੇ ਅਜਿਹਾ ਕਰਨ ਤੋਂ ਬਾਅਦ ਲੋਕਾਂ ਨੂੰ ਕਿਤੇ ਰਾਹਤ ਮਿਲੀ ਹੈ। ਮਨਜ਼ੂਰੀ ਤੋਂ ਬਾਅਦ ਰਜਿਸਟਰੀ ਦੀ ਇੱਕ ਡਿਟੇਲ ਕਾਪੀ ਪੋਰਟਲ ਤੋਂ ਡਾਊਨਲੋਡ ਵੀ ਕੀਤੀ ਜਾ ਸਕਦੀ ਹੈ ਤੇ ਇੱਕ ਹਾਰਡ ਕਾਪੀ ਜਿਹੜੀ ਦਫ਼ਤਰ ਦੇ ਵਿੱਚ ਪ੍ਰਾਪਤ ਵੀ ਕੀਤੀ ਜਾ ਸਕਦੀ ਹੈ। ਇਹ ਪ੍ਰੋਸੈਸ ਰਾਹੀਂ ਤੁਸੀਂ ਜਿਹੜੇ ਆਪਣੇ ਰਜਿਸਟਰੀ ਦੇ ਵਿੱਚ ਸਮਾਂ ਬਚਾ ਸਕਦੇ ਹੋ, ਕਿਉਂਕਿ ਸੀਐਮ ਮਾਨ ਦੇ ਵੱਲੋਂ ਇਹ ਵੱਡਾ ਐਲਾਨ ਕਰਕੇ ਤੁਹਾਨੂੰ ਕਿਤੇ ਨਾ ਕਿਤੇ ਲੋਕਾਂ ਨੂੰ ਰਾਹਤ ਜਿਹੜੀ ਦੇ ਦਿੱਤੀ ਗਈ ਹੈ, ਕਿਉਂਕਿ ਹੁਣ ਪੰਜਾਬ ਦੇ ਵਿੱਚ ਵੀਹ ਮਿੰਟਾਂ ਦੇ ਵਿੱਚ ਰਜਿਸਟਰੀਆਂ ਹੋਣਗੀਆਂ। ਤੁਸੀਂ ਇਸ ਪੋਰਟਲ ਦੇ ਰਾਹੀਂ ਆਪਣੇ ਰਜਿਸਟਰੀ ਦੇ ਵਾਸਤੇ ਸਾਰੇ ਡਿਟੇਲ ਭਰ ਕੇ ਤੁਸੀਂ ਇਸ ਦੇ ਵਿੱਚ ਫੋਰਮੈਟ ਆਪਣਾ ਤਿਆਰ ਜਿਹੜਾ ਕਰਕੇ ਜਮ੍ਹਾਂ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਲੋਕਾਂ ਨੂੰ ਘਰ ਬੈਠੇ ਰਜਿਸਟਰੀਆਂ ਹੁਣ ਕਰਵਾਉਣੀਆਂ ਆਸਾਨ ਹੋ ਗਈਆਂ ਨੇ, ਕਿਉਂਕਿ ਹੁਣ ਜੇਕਰ ਦੱਸਿਆ ਜਾ ਰਿਹਾ ਕਿ ਕੋਈ ਵੱਧ ਪੈਸੇ ਮੰਗਦਾ ਇਸ ਦੇ ਤਾਂ ਉਸਦੀ ਸ਼ਿਕਾਇਤ ਵੀ ਤੁਸੀਂ ਦਰਜ ਕਰਵਾ ਸਕਦੇ ਹੋ। ਹਾਲਾਂਕਿ ਇਹ ਸੀਐਮ ਮਾਨ ਦਾ ਸਭ ਤੋਂ ਵੱਡਾ ਐਲਾਨ ਹੈ, ਕਿਉਂਕਿ ਅਕਸਰ ਹੀ ਅਜਿਹੇ ਜਿਹੜੇ ਮਾਮਲੇ ਸਾਹਮਣੇ ਆਉਂਦੇ ਨੇ ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਰਜਿਸਟਰੀ ਕਰਾਉਣ ਤੋਂ ਪਹਿਲਾਂ ਅਧਿਕਾਰੀ ਜਿਹੜੇ ਵੱਧ ਪੈਸੇ ਮੰਗਦੇ ਨੇ, ਪਰ ਹੁਣ ਸੀਐਮ ਮਾਨ ਨੇ ਸਭ ਦਾ ਕੰਮ ਆਸਾਨ ਕਰ ਦਿੱਤਾ ਤੇ ਉਹਨਾਂ ਨੇ ਸ਼ਿਕਾਇਤ ਕਰਵਾਉਣ ਦੀ ਵੀ ਇੱਕ ਨੰਬਰ ਜਿਹੜਾ ਜਾਰੀ ਕਰ ਦਿੱਤਾ ਹੈ। ਰਜਿਸਟਰੀਆਂ ਨੂੰ ਲੈ ਕੇ ਸੀਐਮ ਮਾਨ ਨੇ ਵੱਡਾ ਐਲਾਨ ਕਰ ਦਿੱਤਾ ਹੈ। ਪੰਜਾਬ ਦੇ ਵਿੱਚ ਹੁਣ ਵੀਹ ਮਿੰਟਾਂ ਦੇ ਵਿੱਚ ਰਜਿਸਟਰੀਆਂ ਹੋ ਜਾਣਗੀਆਂ। ਇਸ ਤੋਂ ਇਲਾਵਾ ਲੋਕ ਘਰ ਬੈਠੇ ਵੀ ਰਜਿਸਟਰੀਆਂ ਕਰਵਾ ਸਕਦੇ ਨੇ। ਦੱਸ ਦਈਏ ਕਿ ਜੇਕਰ ਕੋਈ ਨਿਰਧਾਰਿਤ ਰਕਮ ਤੋਂ ਵੱਧ ਰਕਮ ਮੰਗ ਰਿਹਾ ਤਾਂ ਉਸ ਦੀ ਸ਼ਿਕਾਇਤ ਵਿਰੁੱਧ ਤੁਸੀਂ ਕਾਰਵਾਈ ਵੀ ਕਰਵਾ ਸਕਦੇ ਹੋ। ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਫਤਿਹਗੜ੍ਹ ਸਾਹਿਬ ਵਿੱਚ ਈਜ਼ੀ ਰਜਿਸਟਰੀ ਸਿਸਟਮ ਦੀ ਸ਼ੁਰੂਆਤ ਕਰਦੇ ਹੋਏ ਗੱਲਾਂ ਆਖੀਆਂ ਨੇ। ਉਹਨਾਂ ਨੇ ਕਿਹਾ ਕਿ ਪਹਿਲਾਂ ਲੋਕਾਂ ਨੂੰ ਰਜਿਸਟਰੀ ਲਈ ਲੰਬਾ ਸਮਾਂ ਇੰਤਜ਼ਾਰ ਕਰਨਾ ਪੈਂਦਾ ਸੀ, ਪਰ ਹੁਣ ਉਹਨਾਂ ਨੂੰ ਕੋਈ ਇੰਤਜ਼ਾਰ ਨਹੀਂ ਕਰਨਾ ਪਏਗਾ। ਉਹਨਾਂ ਨੂੰ ਟੋਕਨ ਜਿਹੜੇ ਦਿੱਤੇ ਜਾਣਗੇ ਤੇ ਇੱਕ ਨਿਰਧਾਰਿਤ ਉਹਨਾਂ ਨੂੰ ਸਮਾਂ ਵੀ ਜਿਹੜਾ ਦੱਸ ਦਿੱਤਾ ਜਾਵੇਗਾ। ਉੱਥੇ ਦੱਸ ਦਈਏ ਕਿ ਹੁਣ ਸੀਐਮ ਮਾਨ ਨੇ ਵੀ ਆਖਿਆ ਕਿ ਜੇਕਰ ਕੋਈ ਚਾਹੇ ਤਾਂ ਸਰਕਾਰੀ ਕਰਮਚਾਰੀ ਰਜਿਸਟਰੀ ਪੂਰੀ ਕਰਨ ਲਈ ਉਹਨਾਂ ਦੇ ਘਰ ਮਸ਼ੀਨ ਲੈ ਕੇ ਵੀ ਆ ਸਕਦਾ ਹੈ। ਮੋਹਾਲੀ ਤੋਂ ਇਸ ਦੀ ਸ਼ੁਰੂਆਤ ਫਤਿਹਗੜ੍ਹ ਸਾਹਿਬ ਦੇ ਵਿੱਚ ਕੀਤੀ ਗਈ ਹੈ। ਇਸ ਤੋਂ ਇਲਾਵਾ ਇਸ ਨੂੰ ਪੂਰੇ ਸੂਬੇ ਭਰ ਦੇ ਵਿੱਚ ਲਾਗੂ ਕਰ ਦਿੱਤਾ ਜਾਵੇਗਾ। ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਪਹਿਲਾਂ ਤਾਂ ਲੋਗਿਨ ਇੱਕ ਲਿੰਕ ਨੂੰ ਕੀਤਾ ਜਾਏਗਾ, ਆਨਲਾਈਨ ਰਜਿਸਟਰੀ ਸਟਾਲ ਜਿਹੜਾ ਬੁੱਕ ਕੀਤਾ ਜਾਏਗਾ, ਜਿਸ ਦੇ ਵਿੱਚ ਖਰੀਦਦਾਰ ਤੇ ਵੇਚਣ ਵਾਲੇ ਬਾਰੇ ਜਾਣਕਾਰੀ ਜਿਹੜੀ ਸਾਂਝੀ ਕੀਤੀ ਜਾਏਗੀ। ਇਸ ਤੋਂ ਇਲਾਵਾ ਜਾਇਦਾਦ ਦੇ ਪੂਰੇ ਵੇਰਵੇ ਦਰਜ ਕੀਤੇ ਜਾਣਗੇ, ਜਿਵੇਂ ਕਿ ਜਾਇਦਾਦ ਦੀ ਕਿਸਮ, ਖਸਕਾ ਨੰਬਰ ਤੇ ਪਤਾ ਜਾਂ ਖੇਤਰ। ਉੱਥੇ ਦੱਸ ਦਈਏ ਕਿ Aadhaar card, PAN card, sale detail, ਫੋਟੋਆਂ, ਬਿਜਲੀ ਬਿੱਲ ਤੇ ਹੋਰ ਵੀ ਦਸਤਾਵੇਜ਼ ਜਿਹੜੇ ਪੋਰਟਲ ਦੇ ਵਿੱਚ ਅਪਲੋਡ ਕੀਤੇ ਜਾਣਗੇ, ਜਿਸ ਤੋਂ ਬਾਅਦ ਇਹ ਸਾਰੀ ਫਾਰਮੈਲਿਟੀਜ਼ ਕਰਨ ਤੋਂ ਬਾਅਦ ਇਸ ਦੇ ਵਿੱਚ ਰਜਿਸਟਰੀ ਹੋ ਜਾਵੇਗੀ। ਉੱਥੇ ਦੱਸ ਦਈਏ ਉਹਨਾਂ ਨੇ ਕਿਹਾ ਕਿ ਪੋਰਟਲ ਤੇ ਇੱਕ ਆਟੋ ਡਾਟਾ ਡਾਟਾ ਜਿਹੜਾ ਸੇਫ ਤਿਆਰ ਕੀਤਾ ਜਾਂਦਾ, ਜਿਸ ਨੂੰ ਲੋੜ ਪੈਣ ਤੇ ਸੋਧਿਤ ਵੀ ਕੀਤਾ ਜਾ ਸਕਦਾ ਤੇ ਅੰਤਿਮ ਰੂਪ ਇਸ ਨੂੰ ਦਿੱਤਾ ਜਾਏਗਾ। ਉੱਥੇ ਦੱਸ ਦਈਏ ਕਿ ਹੁਣ ਸੀਐਮ ਮਾਨ ਨੇ ਜਿਹੜਾ ਇਹਨਾਂ ਦਸਤਾਵੇਜ਼ਾਂ ਨੂੰ ਮਨਜ਼ੂਰੀ ਜੇ ਦੇ ਦਿੱਤੀ ਹੈ। ਉੱਥੇ ਦੱਸ ਦਈਏ ਕਿ ਸੀਐਮ ਮਾਨ ਦੇ ਅਜਿਹਾ ਕਰਨ ਤੋਂ ਬਾਅਦ ਲੋਕਾਂ ਨੂੰ ਕਿਤੇ ਰਾਹਤ ਮਿਲੀ ਹੈ। ਮਨਜ਼ੂਰੀ ਤੋਂ ਬਾਅਦ ਰਜਿਸਟਰੀ ਦੀ ਇੱਕ ਡਿਟੇਲ ਕਾਪੀ ਪੋਰਟਲ ਤੋਂ ਡਾਊਨਲੋਡ ਵੀ ਕੀਤੀ ਜਾ ਸਕਦੀ ਹੈ ਤੇ ਇੱਕ ਹਾਰਡ ਕਾਪੀ ਜਿਹੜੀ ਦਫ਼ਤਰ ਦੇ ਵਿੱਚ ਪ੍ਰਾਪਤ ਵੀ ਕੀਤੀ ਜਾ ਸਕਦੀ ਹੈ। ਇਹ ਪ੍ਰੋਸੈਸ ਰਾਹੀਂ ਤੁਸੀਂ ਜਿਹੜੇ ਆਪਣੇ ਰਜਿਸਟਰੀ ਦੇ ਵਿੱਚ ਸਮਾਂ ਬਚਾ ਸਕਦੇ ਹੋ, ਕਿਉਂਕਿ ਸੀਐਮ ਮਾਨ ਦੇ ਵੱਲੋਂ ਇਹ ਵੱਡਾ ਐਲਾਨ ਕਰਕੇ ਤੁਹਾਨੂੰ ਕਿਤੇ ਨਾ ਕਿਤੇ ਲੋਕਾਂ ਨੂੰ ਰਾਹਤ ਜਿਹੜੀ ਦੇ ਦਿੱਤੀ ਗਈ ਹੈ, ਕਿਉਂਕਿ ਹੁਣ ਪੰਜਾਬ ਦੇ ਵਿੱਚ ਵੀਹ ਮਿੰਟਾਂ ਦੇ ਵਿੱਚ ਰਜਿਸਟਰੀਆਂ ਹੋਣਗੀਆਂ। ਤੁਸੀਂ ਇਸ ਪੋਰਟਲ ਦੇ ਰਾਹੀਂ ਆਪਣੀ ਰਜਿਸਟਰੀ ਦੇ ਵਾਸਤੇ ਸਾਰੇ ਡਿਟੇਲ ਭਰ ਕੇ ਤੁਸੀਂ ਇਸ ਦੇ ਵਿੱਚ ਫੋਰਮੈਟ ਆਪਣਾ ਤਿਆਰ ਜਿਹੜਾ ਕਰਕੇ ਜਮ੍ਹਾਂ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਲੋਕਾਂ ਨੂੰ ਘਰ ਬੈਠੇ ਰਜਿਸਟਰੀਆਂ ਹੁਣ ਕਰਵਾਉਣੀਆਂ ਆਸਾਨ ਹੋ ਗਈਆਂ ਨੇ, ਕਿਉਂਕਿ ਹੁਣ ਜੇਕਰ ਦੱਸਿਆ ਜਾ ਰਿਹਾ ਕਿ ਕੋਈ ਵੱਧ ਪੈਸੇ ਮੰਗਦਾ ਇਸ ਦੇ, ਤਾਂ ਉਸਦੀ ਸ਼ਿਕਾਇਤ ਵੀ ਤੁਸੀਂ ਦਰਜ ਕਰਵਾ ਸਕਦੇ ਹੋ। ਹਾਲਾਂਕਿ ਇਹ ਸੀਐਮ ਮਾਨ ਦਾ ਸਭ ਤੋਂ ਵੱਡਾ ਐਲਾਨ ਹੈ, ਕਿਉਂਕਿ ਅਕਸਰ ਹੀ ਅਜਿਹੇ ਜਿਹੜੇ ਮਾਮਲੇ ਸਾਹਮਣੇ ਆਉਂਦੇ ਨੇ ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਰਜਿਸਟਰੀ ਕਰਾਉਣ ਤੋਂ ਪਹਿਲਾਂ ਅਧਿਕਾਰੀ ਜਿਹੜੇ ਵੱਧ ਪੈਸੇ ਮੰਗਦੇ ਨੇ, ਪਰ ਹੁਣ ਸੀਐਮ ਮਾਨ ਨੇ ਸਭ ਦਾ ਕੰਮ ਆਸਾਨ ਕਰ ਦਿੱਤਾ ਤੇ ਉਹਨਾਂ ਨੇ ਸ਼ਿਕਾਇਤ ਕਰਵਾਉਣ ਦੀ ਵੀ ਇੱਕ ਨੰਬਰ ਜਿਹੜਾ ਜਾਰੀ ਕਰ ਦਿੱਤਾ ਹੈ।